ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ RIAR FOOD ਚੈਨਲ ਤੇ, YouTube ਤੇ। ਅੱਜ ਆਪਾਂ ਤੁਹਾਨੂੰ ਇੱਕ ਨਾ ਬਹੁਤ ਹੀ ਵਧੀਆ ਚਟਨੀ ਬਣਾਉਣੀ ਦੱਸਾਂਗੇ। ਇੰਨੀ ਵਧੀਆ ਕਿ ਤੁਸੀਂ ਕਦੀ ਵੈਸੇ ਵੇਖੀ ਵੀ ਨਹੀਂ ਹੋਏਗੀ ਵੀ ਇਹ ਚੀਜ਼ ਦੀ ਚਟਨੀ ਵੀ ਬਣ ਜਾਂਦੀ ਹੈ, ਇਸ ਤਰ੍ਹਾਂ ਵੀ ਬਣ ਜਾਂਦੀ ਹੈ। ਤੇ ਬਹੁਤੀ ਮਜ਼ੇਦਾਰ ਤੇ ਬਹੁਤੀ ਮੈਂ ਕਹਿੰਦੀ ਕਰਾਰੀ ਬਣਦੀ ਆ, ਬਹੁਤ ਵਧੀਆ। ਚਟਣੀਆਂ ਤੇ ਸਾਰੀਆਂ ਤੁਸਾਂ ਖਾਧੀਆਂ ਹੀ ਹੋਣਗੀਆਂ, ਆਹ ਵੀ ਖਾ ਕੇ ਵੇਖਿਓ। ਹੁਣ ਮੈਂ ਇਹਦੇ ਵਾਸਤੇ ਆਹ ਦੇਖੋ, ਥੋੜ੍ਹਾ ਜਿਹਾ ਮੈਂ ਪਹਿਲਾਂ ਤੇਲ ਲਿਆ ਏ, ਕੜਾਹੀ ਦੇ ਵਿੱਚ ਪਾਉਣ ਲੱਗੀ ਮੈਂ। ਅੱਧੀ ਕੜਛੀ ਤੇਲ ਦੀ ਆ, ਜ਼ਿਆਦਾ ਨਹੀਂ ਹੈਗਾ, 2 ਚਮਚੇ ਹੋਣਾ ਆ। ਚਟਨੀ ਅੱਜ ਤੁਹਾਨੂੰ ਇਹੋ ਜਿਹੀ ਇੱਕ ਬਣਾ ਕੇ ਵਿਖਾਵਾਂਗੇ ਨਾ, ਤੁਸੀਂ ਜ਼ਰੂਰ ਬਣਾਓਗੇ ਵੇਖ ਕੇ ਉਹ ਚਟਣੀ। ਇਹ ਦੇਖਿਓ ਤੁਸੀਂ ਕਿਹੜੀ ਚੀਜ਼ ਦੀ ਚਟਣੀ ਬਣਾਉਣੀ ਅੱਜ ਅਸੀਂ। ਆਹ ਸਾਬਤ ਧਨੀਆ, ਸੁੱਕਾ ਧਨੀਆ, ਇਹ ਅੱਧਾ ਚਮਚਾ ਏ। ਆਹ ਮਿਰਚ ਲਈ ਹੈ ਮੈਂ ਇੱਕ, ਅੱਧੀ ਕੁ ਹੋਣੀ ਹੈ ਸੁੱਕੀ ਮਿਰਚ ਲਾਲ ਵਾਲੀ। ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਨਾ ਭੁੰਨਾਂਗੀ ਪਹਿਲਾਂ। ਆਹ ਤਿੰਨ ਮਿਰਚਾਂ ਮੈਂ ਦੂਜੀਆਂ ਵੀ ਪਾ ਤੀਆਂ, ਹਰੀਆਂ ਵੀ, ਲਸਣ ਵੀ ਪਾ ਤਾ, ਛੇ ਸੱਤ ਕਲੀਆਂ ਮੈਂ ਛਿੱਲ ਕੇ ਗੰਢੀਆਂ ਪਾ ਤੀਆਂ ਨੇ। ਥੋੜ੍ਹੀਆਂ ਜਿਹੀਆਂ ਪਹਿਲਾਂ ਭੁੰਨ ਲਵਾਂਗੇ ਇਹਨਾਂ ਨੂੰ। ਚਟਣੀ ਖਾ ਕੇ ਵੇਖਿਓ ਤੁਸੀਂ। ਨਾ ਆਪਾਂ ਜ਼ਿਆਦਾ ਤੇਲ ਪਾਵਾਂਗੇ, ਨਾ ਆਪਾਂ ਜ਼ਿਆਦਾ ਇਹਦੇ ਵਿੱਚ ਕੁਛ ਇਹੋ ਜਿਹਾ ਸਮਾਨ ਪਾਵਾਂਗੇ ਜਿਹੜਾ ਕਿ ਬਹੁਤ ਤੇਜ਼ੀ ਵਾਲਾ ਹੋਵੇ। ਚਟਣੀ ਬਹੁਤ ਵਧੀਆ ਤੇ ਟੇਸਟੀ ਕਰਾਰੀ ਬਣੇਗੀ। ਇੱਕ ਟਮਾਟਰ ਦੀ ਜ਼ਰੂਰ ਵਰਤੋਂ ਕਰਨੀ ਹੈ ਅਸੀਂ ਵੀ। ਇਹ ਟਮਾਟਰ ਦੇ ਆਪਾਂ ਨਾ ਪੀਸ ਜਿਹੜੇ ਕਰਕੇ ਨਾ, ਇਹ ਵੀ ਆਪਾਂ ਕੱਟ ਕੇ ਨਾਲ ਹੀ ਪਾ ਦੇਵਾਂਗੇ। ਇਹਨੇ ਵੀ ਜਦੋਂ ਆਪਣਾ ਰੰਗ ਵਿਖਾਉਣਾ ਨਾ ਟਮਾਟਰ ਨੇ ਵੀ, ਤੇ ਵੇਖਿਓ ਤੁਸੀਂ ਵੀ ਤੁਸੀਂ ਆਪੇ ਹੀ ਕਹਿਣਾ ਵੀ ਵਾਕਈ ਚਟਣੀ ਹੈਗੀ ਆ ਬਈ। ਇੱਦਾਂ ਹੀ ਕੱਟ ਕੇ ਪਾ ਦੇਵਾਂਗੇ ਅਸੀਂ। ਇਹਨੂੰ ਵੀ ਵਿੱਚੇ ਹੀ ਥੋੜ੍ਹਾ ਜਿਹਾ ਹਿਲਾ ਲਵਾਂਗੇ, ਯਾਨੀ ਕਿ ਥੋੜ੍ਹਾ ਪੋਲਾ ਪੋਲਾ ਕਰ ਲਵਾਂਗੇ, ਯਾਨੀ ਕਿ ਥੋੜ੍ਹਾ ਜਿਹਾ ਮੁਰਝਾ ਜਾਏਗਾ ਤੇ ਫਿਰ ਵਧੀਆ ਹੋ ਜਾਏਗਾ। ਕੱਚਾਪਣ ਦੂਰ ਕਰਾਂਗੇ ਟਮਾਟਰ ਦਾ ਵੀ। ਇਹਨੂੰ ਟਮਾਟਰ ਨੂੰ ਆਪਾਂ ਜਰਾ ਕੁ ਵਾਹਵਾ ਜਰਾ ਕੁ ਇਹਨੂੰ ਥੋੜ੍ਹਾ ਜਿਹਾ ਭੁੰਨਣਾ ਏ, ਕਿਉਂਕਿ ਇਹਦਾ ਕੱਚਾਪਣ ਜ਼ਿਆਦਾ ਹੀ ਦੂਰ ਕਰਨਾ ਹੈ। ਜ਼ਿਆਦਾ ਵੀ ਮਤਲਬ ਕਹਿਣ ਦਾ 50% ਆਪਾਂ ਇਹਨੂੰ ਭੁੰਨਾਂਗੇ, 100 ਚੋਂ 50% ਭੁੰਨ ਲਵਾਂਗੇ ਟਮਾਟਰ ਨੂੰ ਅਸੀਂ। ਜਦੋਂ ਕੋਈ ਸਬਜ਼ੀ ਨਾ ਹੋਵੇ ਘਰ, ਤੇ ਇਹੋ ਜਿਹੀ ਚਟਣੀ ਬਣਾ ਕੇ ਤੁਸੀਂ ਖਾ ਸਕਦੇ ਹੋ। ਦੋ ਦੀ ਜਗ੍ਹਾ ਚਾਰ ਰੋਟੀਆਂ ਤੇ ਚਾਰ ਦੀ ਜਗ੍ਹਾ ਪੰਜ ਰੋਟੀਆਂ। ਇਹ ਤੁਸੀਂ ਦੇਖਿਓ, ਬਹੁਤ ਹੀ ਟੇਸਟੀ ਬਣਨੀ ਹੈ ਤੇ ਬਹੁਤ ਹੀ ਹਾਜ਼ਮੇ ਵਾਲੀ ਵਧੀਆ ਬਣਨੀ ਚਟਣੀ ਤੇ ਬਹੁਤ ਪਿਆਰੀ ਚਟਣੀ ਬਣਨੀ ਆ। ਆ ਬਸ ਟਮਾਟਰ ਦਾ ਕੱਚਾਪਣ ਦੂਰ ਕਰਨਾ ਅਸੀਂ।
ਇੱਦਾਂ ਹੀ ਬਸ ਉਲਟ ਪਲਟ ਕਰਕੇ ਇਹਨੂੰ ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਆ ਕਰ ਲਵਾਂਗੇ, ਭੁੰਨ ਲਵਾਂਗੇ। ਟਮਾਟਰ ਭੁੱਜ ਲੈਣ ਦਿਓ, ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹ ਚਟਨੀ ਕਿਵੇਂ ਤਿਆਰ ਹੋਣੀ ਆ ਤੇ ਬਹੁਤ ਵਧੀਆ ਤਿਆਰ ਹੋਣੀ ਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਆਹ ਦੇਖੋ, ਅੱਧੇ ਚਮਚੇ ਤੋਂ ਵੀ ਥੋੜ੍ਹਾ ਜਿਹਾ ਘੱਟ ਆ। ਥੋੜ੍ਹੇ ਜਿਹੇ ਦਾਣੇ ਜੀਰੇ ਦੇ ਵੀ ਪਾ ਤੇ ਇਹਦੇ 'ਚ। ਇਹਦਾ ਵੀ ਟੇਸਟ ਇੱਕ ਵਧੀਆ ਆਉਂਦਾ ਤੇ ਇੱਕ ਬਹੁਤ ਵਧੀਆ, ਜੀਰਾ ਵੀ ਬਹੁਤ ਵਧੀਆ ਪੇਟ ਵਾਸਤੇ। ਹੋਰ ਮੈਂ ਨਮਕ ਵਗੈਰਾ ਅਜੇ ਪਾਇਆ ਨਹੀਂ ਆ, ਉਹ ਤੁਹਾਨੂੰ ਮੈਂ ਦੱਸਾਂਗੀ ਕਦੋਂ ਪਾਉਣਾ ਵਾ। ਇਹ ਛੋਟੇ ਛੋਟੇ ਤਿੰਨ ਬੈਂਗਣ ਸੀ, ਇਹ ਸਾਡੀ ਆਪਣੀ ਕਿਆਰੀ 'ਚੋਂ ਲੱਥੇ ਸੀ। ਛੋਟੇ ਛੋਟੇ ਭਰ ਕੇ ਬਣਾਉਣ ਵਾਲੇ ਬੈਂਗਣਾਂ ਦੇ ਬੂਟੇ ਲਾਏ ਹੋਏ ਅਸੀਂ। ਤੇ ਆਹ ਦੇਖੋ, ਤਿੰਨ ਲੱਥੇ ਸੀ, ਮੈਂ ਇਹਨਾਂ ਨੂੰ ਭੁੰਨ ਕੇ ਤੇ ਭੜਥੇ ਵਾਂਗਰ ਤਿਆਰ ਕੀਤਾ ਇਹਨਾਂ ਨੂੰ। ਹੁਣ ਮੈਂ ਇਹਨਾਂ ਦੀ ਚਟਨੀ ਬਣਾਉਣੀ ਆ ਤੇ ਇੰਨੀ ਵਧੀਆ ਚਟਨੀ ਬਣਾਉਣੀ ਆ ਨਾ ਕਿ ਭੜਥਾ ਵੀ ਕੀ ਹੈ, ਭੁੱਲ ਜਾਓਗੇ ਖਾਣਾ ਤੁਸੀਂ। ਇੰਨੀ ਵਧੀਆ ਚੀਜ਼ ਬਣਨੀ ਆ ਇਹ। ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਇਹਨਾਂ ਨੂੰ ਅਸੀਂ ਕਰ ਲਿਆ, ਜਿੱਦਾਂ ਕੱਚੇ ਕੱਚੇ ਰੱਖਣੇ, ਪੱਕੇ ਪੱਕੇ ਜੋ ਵੀ ਕਰਨਾ ਸੀ, ਥੋੜ੍ਹਾ ਜਿਹਾ ਕੱਚੇ ਪੱਕੇ ਰੱਖ ਲਏ ਆ। ਤੇ ਹੁਣ ਆਪਾਂ ਨਾ ਇਹਨਾਂ ਨੂੰ ਕੱਢ ਕੇ ਤੇ ਚਟਨੀ ਬਣਾਉਂਦੇ ਆ ਇਹਨਾਂ ਦੀ। ਪਹਿਲਾਂ ਕੂੰਡੇ ਦੇ ਵਿੱਚ ਪਾਵਾਂਗੇ ਇਹਨਾਂ ਨੂੰ, ਇਹਨਾਂ ਨੂੰ ਚੰਗੀ ਤਰ੍ਹਾਂ ਰਗੜਾ ਦਵਾਵਾਂਗੇ ਤੇ ਫੇਰ ਇਹਨਾਂ ਦੀ ਚਟਨੀ ਬਣਨੀ ਜੇ ਵਧੀਆ। ਹੁਣ ਚਟਨੀ ਵੇਖਿਓ ਤਿਆਰ ਹੁੰਦੀ। ਇਹਦੇ ਨਾਲ ਸਬਜ਼ੀ ਲੈਣ ਦੀ ਜ਼ਰੂਰਤ ਭਾਵੇਂ ਨਹੀਂ ਪੈਂਦੀ ਫਿਰ, ਕਿਉਂਕਿ ਇਹ ਬਣਦੀ ਇੰਨੀ ਸਵਾਦ ਹੈ। ਇਹ ਥੋੜ੍ਹਾ ਜਿਹਾ ਮੈਂ ਕਾਲਾ ਨਮਕ ਪਾ ਤਾ ਜੇ, ਮਾਸਾ ਕੁ ਜਿੰਨਾ ਥੋੜ੍ਹਾ ਜਿਹਾ ਹੀ ਪਾਇਆ ਹੈਗਾ। ਆਹ ਚਿੱਟਾ ਨਮਕ ਪਾ ਤਾ ਵਾ ਥੋੜ੍ਹਾ ਜਿਹਾ, ਬਸ ਦੋਨੋਂ ਚੀਜ਼ਾਂ ਹੀ ਪਾਉਣੀਆਂ, ਹੋਰ ਕੁਛ ਨਹੀਂ ਪਾਉਣਾ ਅਸੀਂ ਅਜੇ। ਇਹਨੂੰ ਚੰਗੀ ਤਰ੍ਹਾਂ ਨਾ ਬਸ ਕੁੱਟ ਕੁੱਟ ਇਹਦੀ ਜਾਨ ਕੱਢ ਦੇਣੀ ਆ ਇੰਨੀਆਂ ਚੀਜ਼ਾਂ ਦੀ, ਤਾਂ ਜਾ ਕੇ ਚਟਨੀ ਬਣਨੀ ਬਹੁਤ ਟੇਸਟੀ ਤੇ ਬਹੁਤ ਵਧੀਆ। ਇਹ ਚਟਨੀ ਬਣਦੀ ਬਹੁਤ ਟੇਸਟੀ ਆ। ਕਿਤੇ ਤੁਸੀਂ ਮੌਕਾ ਵੇਖਿਓ, ਬਣਾ ਕੇ ਤੇ ਜ਼ਰੂਰ ਖਾਇਓ। ਇਹ ਚਟਨੀ ਬਹੁਤ ਟੇਸਟੀ ਕਰਦੀ ਆ, ਇਹ ਲੱਗਦੀ ਆ। ਇਹ ਭੜਥੇ ਨੂੰ ਵੀ ਨਾ ਪਿੱਛੇ ਕਰਦੀ ਆ। ਇਹਦੇ ਸਾਹਮਣੇ ਭੜਥਾ ਵੀ ਮਿੱਠਾ ਮਿੱਠਾ ਜਿਹਾ ਲੱਗਦਾ ਰਹਿੰਦਾ। ਇਹ ਬਹੁਤ ਵਧੀਆ ਕਰਾਰੀ ਚਟਨੀ ਆ ਬਿਲਕੁਲ।
ਇਹਨੂੰ ਆਪਾਂ ਬਰੀਕ ਕਰ ਦੇਵਾਂਗੇ, ਜਿੰਨੀ ਬਰੀਕ ਹੋਏਗੀ ਓਨੀ ਵਧੀਆ ਬਣੇਗੀ ਇਹ। ਚਾੜ੍ਹੋ ਇਹਨੂੰ ਰਗੜਾ ਕੂੰਡੇ ਵਾਲਾ। ਦੇਖੋ ਕਿੰਨੀ ਫਸਟ ਕਲਾਸ ਚਟਨੀ ਬਣਦੀ ਹੈ। ਤੁਸੀਂ ਵੀਡੀਓ ਬੜੀਆਂ ਵੇਖੀਆਂ ਚਟਨੀ ਦੀਆਂ, ਮੈਂ ਵੀ ਬੜੀਆਂ ਪਾਈਆਂ ਨੇ, ਪਹਿਲਾਂ ਵੀ ਬਹੁਤ ਵੀਡੀਓ ਦੀ ਪਾਈਆਂ ਮੈਂ ਚਟਨੀ ਦੀਆਂ, ਪਰ ਆਹ ਵੀ ਚਟਨੀ ਨੂੰ ਮੌਕਾ ਜ਼ਰੂਰ ਦਿਓ, ਵੇਖਿਓ ਜ਼ਰੂਰ, ਇਹ ਬਹੁਤ ਵਧੀਆ ਆ ਤੇ ਬਹੁਤ ਵਧੀਆ ਰੈਸਪੀ ਆ ਇਹ ਵਾਲੀ। ਆਪਾਂ ਜਦੋਂ ਚੀਜ਼ ਬਣਾ ਲੈਂਦੇ ਹਾਂ ਤੇ ਬਾਅਦ ਵਿੱਚ ਘਰ ਦੇ ਵਿੱਚ ਖਾਂਦੇ ਹਾਂ ਤੇ ਇੰਨਾ ਵਧੀਆ ਮਜ਼ਾ ਆਉਂਦਾ ਵਾ ਖਾਣ ਦਾ ਕਿ ਬਣਾਉਣ 'ਚ ਤੇ ਖਾਣ 'ਚ ਬਹੁਤ ਹੀ ਫਰਕ ਆ। ਆਖੀ ਦਾ ਵੀ ਲੋਕੀ ਮੰਨਦੇ ਹੋਣਗੇ ਸਾਡੀ ਚੀਜ਼ ਨੂੰ, ਇਹਨੂੰ ਗੱਲ ਮੰਨਦੇ ਹੋਣਗੇ। ਜੇ ਮੰਨਣਗੇ ਤਾਂ ਫਿਰ ਉਹ ਵੀ ਇਹੋ ਜਿਹਾ ਸਵਾਦ ਹੀ ਪਾਉਣਗੇ ਜਿਹੋ ਜਿਹਾ ਆਪਾਂ ਪਾ ਰਹੇ ਹਾਂ। ਇੰਨੀ ਵਧੀਆ ਟੇਸਟੀ ਚੀਜ਼ ਬਣਦੀ ਆ। ਹੁਣ ਆਪਾਂ ਇਹਦੇ ਉੱਤੇ ਨਾ ਨਿੰਬੂ ਨਿਚੋੜ ਲਵਾਂਗੇ। ਨਿੰਬੂ ਦੇ ਪੀਸ ਦੇ ਦੋ ਦਾਣੇ ਜੇ ਬੀਜ ਦਿਖਦੇ ਸੀ ਮੈਨੂੰ, ਉਹ ਮੈਂ ਕੱਢ ਦਿੱਤੇ ਨੇ। ਤੇ ਜੇ ਹੋਰ ਵੀ ਕੋਈ ਡਿੱਗ ਗਿਆ ਇੱਕ ਅੱਧਾ ਤੇ ਆਪਾਂ ਉਹ ਵੀ ਚੱਕ ਲਾਂਗੇ। ਤੇ ਹੁਣ ਆਪਾਂ ਨਾ ਇਸ ਤਰ੍ਹਾਂ ਗੱਲ ਹੈਗੀ ਆ ਕਿ ਇਹ ਚਟਨੀ ਜਿਹੜੀ ਆ ਨਾ, ਇਹ ਬਣ ਗਈ ਕਰਾਰੀ। ਖਟਿਆਈ ਵਾਲੀ ਚਟਨੀ ਇੰਨੀ ਸਵਾਦ ਬਣੀ ਆ, ਕਾਲਾ ਨਮਕ ਆ ਉੱਤੇ, ਤੇ ਚੋਪੜ ਕੇ ਰੋਟੀਆਂ ਖਾਓ ਇਹਦੇ ਨਾਲ ਬਹਿ ਕੇ, ਜਿੰਨੀਆਂ ਮਰਜ਼ੀ ਤੁਸੀਂ ਖਾ ਸਕਦੇ ਹੋ। ਆਹ ਦੇਖੋ, ਵਿੱਚੇ ਹੀ ਆਪਾਂ ਮਿਕਸ ਕਰ ਲੈਣਾ ਹੁਣ। ਦੇਖੋ, ਬਣੀ ਨਾ ਕੜਾਹ ਵਰਗੀ ਚਟਨੀ। ਤੇ ਚਟਨੀ ਇੱਕ ਗੱਲ ਆ, ਮਿਕਸੀ ਨਾਲੋਂ ਕੂੰਡੇ ਦੀ ਹੀ ਖਾਣ ਵਾਲੀ ਹੁੰਦੀ ਜੇ। ਕੂੰਡੇ ਦੀ ਚਟਨੀ ਜਿਹੜੀ ਹੈ ਨਾ, ਇਹੀ ਖਾਣ ਵਾਲੀ ਆ, ਅਸਲੀ ਚੀਜ਼ ਇਹੀ ਬਣਾਉਂਦਾ ਫਿਰ। ਇਹਦੇ 'ਚ ਹੀ ਬਣਦੀ ਆ। ਆਪਾਂ ਸਾਰੀ ਚਟਨੀ ਜਿਹੜੀ ਆ ਕੌਲੀ ਦੇ ਵਿੱਚ ਆਪਾਂ ਇੱਕ 'ਚ ਕੱਢ ਲਵਾਂਗੇ ਹੁਣ ਇਹਨੂੰ। ਕਈ ਲੋਕ ਤਾਂ ਦੁਬਾਰਾ ਵੀ ਤੜਕਾ ਲਾ ਲੈਂਦੇ ਆ, ਪਰ ਮੈਂ ਇਹ ਜ਼ਿਆਦਾ ਤੇਲ ਵਿੱਚ ਪਾਉਣਾ ਨਹੀਂ ਚਾਹਿਆ ਤੇ ਨਾ ਹੀ ਇਹਨੂੰ ਤੜਕਾ ਲਾਉਣਾ ਚਾਹਿਆ। ਤੇ ਆਹ ਦੇਖੋ ਚਟਨੀ ਤੇ ਬਹੁਤ ਵਧੀਆ ਇੱਥੇ ਜਿੰਨੀ ਬਣ ਗਈ ਆ, ਇੰਨਾ ਪ੍ਰੋਸੈਸ ਹੀ ਬਹੁਤ ਵਧੀਆ ਇਹਦੇ ਵਾਸਤੇ। ਤੇ ਕਰਾਰੀ ਆ, ਇੱਕਦਮ ਫਸਟ ਕਲਾਸ ਆ ਤੇ ਬਹੁਤ ਰੋਟੀ ਨਾਲ ਖਾਣ ਵਾਲੀ ਬਹੁਤ ਕਰਾਰੀ ਚੀਜ਼ ਬਣੀ ਆ। ਤੇ ਰੈਸਪੀ ਜ਼ਰੂਰ ਵੇਖਿਆ ਕਰੋ, RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਗੁੱਡ ਬਾਏ।